ਰਾਮ ਰਹੀਮ ਨੂੰ ਪਰੋਲ ਦਿੱਤੀ ਗਈ ਹੈਗੀ ਆ 40 ਦਿਨਾਂ ਦੀ। ਇਸ ਸਾਲ ਦੀ ਇਹਦੀ ਪਹਿਲੀ ਪਰੋਲ ਹੈਗੀ ਆ। ਇਹਦੀ ਪਰੋਲ ਦੀ ਜਿਹੜੀ ਐਪਲੀਕੇਸ਼ਨ ਹੈਗੀ ਆ, ਉਹ ਵੀ ਲੋਅਰ ਐਡਮਿਨਿਸਟ੍ਰੇਸ਼ਨ ਵੱਲੋਂ ਹੀ ਅਪਰੂਵ ਕੀਤੀ ਜਾਂਦੀ ਹੈ, ਜਦ ਕਿ ਜਿੱਡਾ ਸੈਂਸਿਟਿਵ ਇਹ ਕੇਸ ਹੈਗਾ ਤੇ ਜਿਵੇਂ ਉਹਦੀ ਸਿਕਿਉਰਿਟੀ ਦਾ ਮਸਲਾ ਹੈਗਾ, ਬਾਹਰ ਲੋਕਾਂ ਤੇ ਕੀ ਪ੍ਰਭਾਵ ਹੋ ਸਕਦਾ, ਉਹ ਮਸਲਾ ਹੈਗਾ, ਜਿਹਦੇ ਕਰਕੇ ਇਹਨਾਂ ਨੂੰ ਕੈਬਨਿਟ ਵਗੈਰਾ ਤੋਂ ਜਾਂ ਹਾਇਰ ਕੋਰਟ ਤੋਂ ਪਰਮਿਸ਼ਨ ਲੈਣੀ ਚਾਹੀਦੀ ਹੈਗੀ ਆ, ਜਿਹੜੀ ਕਿ ਇਹ ਇੱਕ ਅਨੋਖਾ ਕਿਸਮ ਦਾ ਵਰਤਾਰਾ ਹੈਗਾ ਸਰਕਾਰਾਂ ਦਾ ਕਿ ਇਸ ਤਰ੍ਹਾਂ ਦੇ ਹੀਨੀਅਸ ਕ੍ਰਾਈਮ ਵਿੱਚ ਬੰਦ ਬੰਦੇ ਨੂੰ, ਜਿਹਨੂੰ ਕਿ ਲੰਮੀ ਸਜ਼ਾ 20 ਸਾਲੀ ਹੋਈ ਹੋਈ ਹੈਗੀ ਆ, 20-20 ਸਾਲੀ, ਉਸ ਨੂੰ ਤੁਸੀਂ ਇੰਨਾ ਕੈਜੂਅਲੀ ਮਤਲਬ ਕਿ ਰਿਲੀਜ਼ ਕਰਦੇ ਹੈਗੇ ਆ, ਜਿਹਦੇ ਤੇ ਕੋਈ ਕੰਡੀਸ਼ਨਸ ਵੀ ਨਹੀਂ ਹੁੰਦੀਆਂ। ਜਿਹੜੇ ਵੀ ਉਹ ਆਪਣੇ ਅਸਥਾਨ ਤੇ ਜਾਣਾ ਚਾਹਵੇ ਜਾਂ ਡੇਰੇ ਤੇ ਜਾਣਾ ਚਾਹਵੇ, ਉਹਦੇ ਵਿੱਚ ਵੀ ਉਹਨੂੰ ਕੋਈ ਰੋਕ ਟੋਕ ਨਹੀਂ ਹੈਗੀ। ਇੱਕ ਮਹਾਰਾਜਾ ਵਾਂਗੂ ਉਹਨੂੰ ਜੇਲ੍ਹ ਚੋਂ ਲੈ ਕੇ ਜਾਂਦੇ ਨੇ ਕਾਫਲੇ ਦੀ ਸ਼ਕਲ ਵਿੱਚ। ਤੇ ਇਸੇ ਤਰ੍ਹਾਂ ਹੀ ਜਦੋਂ ਉਹਦੀ ਪਰੋਲ ਖਤਮ ਹੁੰਦੀ ਹੈਗੀ ਆ, ਤੇ ਉਸੇ ਮਤਲਬ ਕਿ ਕਾਫਲਾ ਬਣਾ ਕੇ ਇਹਨੂੰ ਛੱਡਣ ਆਉਂਦੇ ਹੈਗੇ ਆ। ਜੇ ਇਹਦਾ ਬਾਹਰ ਇਸ ਤਰ੍ਹਾਂ ਦਾ ਮਤਲਬ ਕਿ ਲੋਕਾਂ ਵੱਲੋਂ, ਜਿਹੜੇ ਇਹਦੇ ਪ੍ਰੇਮੀ ਨੇ ਜਾਂ ਹੋਰ ਇਹਦੇ ਵੈਲ ਵਿਸ਼ਰਸ ਹੈਗੇ ਆ, ਉਹਨਾਂ ਵੱਲੋਂ ਜਿੰਨਾ ਭਰਵਾਂ ਇਹਨੂੰ ਹੁੰਗਾਰਾ ਦਿੱਤਾ ਜਾਂਦਾ ਹੈਗਾ ਹਰ ਵਾਰ ਪਰੋਲ ਤੋਂ ਇਹ ਬਾਹਰ ਆਉਣ ਦਾ, ਉਹ ਇੱਕ ਆਪਣੇ ਆਪ 'ਚ ਹੀ ਮਤਲਬ ਕਿ ਇੱਕ ਮਿਸਾਲ ਹੈਗੀ ਆ ਕਾਨੂੰਨ ਦੀ। ਵੈਸੇ ਤਾਂ ਆਪਾਂ ਕਹਿੰਦੇ ਆ ਕਿ ਆਪਾਂ ਨੂੰ ਦੱਸਿਆ ਇਹੀ ਜਾਂਦਾ, ਜੋ ਤਸਵੀਰਾਂ 'ਚ ਵੀ ਆਉਂਦਾ ਹੈਗਾ, ਵੀ ਕਾਨੂੰਨ ਦੇ ਅੱਖਾਂ ਤੇ ਪੱਟੀ ਬੰਨ੍ਹੀ ਹੋਈ ਹੈਗੀ ਆ, ਪਰ ਇਸ ਤਰ੍ਹਾਂ ਦੇ ਕੇਸ ਵਿੱਚ ਤਾਂ ਕੁਛ ਜ਼ਿਆਦਾ ਹੀ ਘੁੱਟ ਕੇ ਪੱਟੀ ਬੰਨ੍ਹੀ ਲੱਗਦੀ ਆ ਕਿ ਜਿਹੜਾ ਜਿਸ ਤਰ੍ਹਾਂ ਦੀਆਂ ਰਾਹਤ ਇਹਨੂੰ ਦਿੱਤੀਆਂ ਜਾ ਰਹੀਆਂ ਹੈਗੀਆਂ ਨੇ। ਇੱਕ ਮਤਲਬ ਕਿ ਕਵੀ ਵੱਲੋਂ ਲਿਖੇ ਚੰਦ ਲਾਈਨਾਂ ਨੇ, ਉਹ ਜਿਹੜੀ ਕਿ ਇਸ ਤਰ੍ਹਾਂ ਦੇ ਹਾਲਾਤਾਂ ਨੂੰ ਤੇ ਸਰਕਾਰ ਦੇ ਹਾਲਾਤਾਂ ਨੂੰ ਬਿਆਨ ਕਰਦੀਆਂ ਹੈਗੀਆਂ ਨੇ। ਉਹ ਮੈਂ ਸ਼ੇਅਰ ਕਰਨ ਲੱਗਾ ਤੁਹਾਡੇ ਨਾਲ। ਕੀ ਹੋਇਆ ਮੁਲਕ ਦੀ ਮਿੱਟੀ ਨੂੰ, ਜਿਸ ਵਿੱਚ ਧੀਆਂ ਮਾਨ ਗਵਾਇਆ, ਤਹਿਜ਼ੀਬ ਵਤਨ ਦੀ ਲੀਰੋ ਲੀਰ, ਹਕੂਮਤਾਂ ਤਾਈਂ ਤਰਸ ਨਾ ਆਇਆ। ਮਤਲਬ ਕਿ ਇਹ ਇੱਕ ਬੜਾ ਅਜੀਬ ਜਿਹਾ ਕੇਸ ਹੈਗਾ ਕਿ ਜਦੋਂ ਇਹਦੇ ਤੇ ਇੰਨੇ ਹੀਨੀਅਸ ਕ੍ਰਾਈਮ ਮਤਲਬ ਕਿ ਸਾਬਤ ਹੋ ਗਏ ਸੀਗੇ, ਤਾਂ ਉਸ ਟਾਈਮ ਤੇ ਜੱਜਿਸ ਨੇ ਜਾਂ ਇੱਕ ਜਿਹੜੇ ਸੀਗੇ ਸੀਬੀਆਈ ਦੇ ਜੱਜ ਜਗਦੀਪ ਸਿੰਘ, ਉਹਨਾਂ ਨੇ ਇਹਨੂੰ ਨੈਚੁਰਲ ਲਾਈਫ ਦੀ ਸਜ਼ਾ ਕਿਉਂ ਨਹੀਂ ਦਿੱਤੀ ਗਈ? ਇਹਨੂੰ ਕਿਉਂ 20-20 ਸਾਲੀ ਦਿੱਤੀ ਗਈ ਹੈਗੀ ਆ? ਨੈਚੁਰਲ ਲਾਈਫ 'ਚ ਘੱਟੋ ਘੱਟ ਇਹ ਤੱਕ ਐਗਜ਼ਾਮਪਲ ਸਿੱਧ ਹੁੰਦੀ ਵੀ ਜਿਸ ਤਰ੍ਹਾਂ ਇਹਨੇ ਆਪਣੇ ਧੱਕੇ ਰਾਹੀਂ, ਆਪਣੇ ਇਨਫਲੂਐਂਸ ਰਾਹੀਂ ਇਸ ਤਰ੍ਹਾਂ ਦੀ ਵਾਇਲੇਸ਼ਨ ਕੀਤੀ ਆ ਹਿਊਮਨ ਡਿਗਨਿਟੀ ਦੀ, ਉਸ ਨੂੰ ਉਸ ਤੇ ਮੈਚ ਵਾਲੀ ਸਜ਼ਾ ਨਹੀਂ ਮਿਲੀ ਹੈਗੀ। ਤੇ ਇਹਦੀ ਸਜ਼ਾ ਤੋਂ ਬਾਅਦ ਜੋ ਲੁੱਟਮਾਰ ਹੋਈ ਜਾਂ ਲੋਕਾਂ ਦੀਆਂ ਗੱਡੀਆਂ ਭੰਨੀਆਂ ਗਈਆਂ, ਈਵਨ ਕਿ ਜਿਹੜੇ ਨੈਸ਼ਨਲ ਟੀਵੀ ਸੀਗੇ NDTV ਵਰਗੇ, ਉਹਨਾਂ ਦੀਆਂ ਵੈਨਾਂ ਨੂੰ ਪੰਚਕੂਲੇ ਵਿੱਚ ਭੰਨਿਆ ਗਿਆ ਤੇ ਹੋਰ ਭਾਰੀ ਨੁਕਸਾਨ ਹੋਇਆ, ਜਿਹਦੇ ਵਿੱਚ ਸ਼ਾਇਦ 13-14 ਲੋਕ ਵੀ ਮਾਰੇ ਗਏ ਸੀਗੇ। ਤੇ ਹੋਰ ਵੀ ਮੇਰਾ ਸਰਸੇ ਵਿੱਚ ਵੀ ਕੋਈ ਵਾਇਲੈਂਸ ਹੋਈ ਸੀ, ਉੱਥੇ ਵੀ ਲੋਕ ਮਾਰੇ ਗਏ ਸੀਗੇ। ਤੇ ਉਸ ਕੇਸ ਦਾ ਵੀ ਇੱਕ ਅਜੀਬੋ ਗਰੀਬ ਵਰਤਾਰਾ ਹੋਇਆ ਕਿ ਉਸ ਵਿੱਚ ਜਦੋਂ ਕੇਸ ਚੱਲਿਆ ਆਰਸਨ ਦਾ, ਉਹਦੇ ਵਿੱਚ ਕਿਸੇ ਨੂੰ ਵੀ ਇੰਡੀਵਿਜੂਅਲ ਨੂੰ ਉਹਦੇ ਵਿੱਚ ਸਜ਼ਾ ਨਹੀਂ ਹੋਈ। ਜਾਂ ਤਾਂ ਸਰਕਾਰਾਂ ਨੇ ਇਹ ਸੋਚ ਲਿਆ ਜਾਂ ਜੁਡੀਸ਼ਰੀ ਨੇ ਇਸ ਤਰ੍ਹਾਂ ਸੋਚ ਲਿਆ ਕਿ ਉੱਥੇ ਜਿਹੜਾ ਕੋਈ ਵਰਤਾਰਾ ਵਾਇਲੈਂਸ ਹੋਈ ਇੰਨੀ ਜ਼ਿਆਦਾ, ਉਹ ਕੋਈ ਬਾਹਰੋਂ ਆ ਕੇ ਕਰ ਗਿਆ, ਜਿਹਦੀ ਅੱਜ ਤੱਕ ਸਰਕਾਰਾਂ ਨੂੰ ਪਛਾਣ ਨਹੀਂ ਹੋਈ, ਜਦ ਕਿ ਸਾਰਾ ਕੁਝ ਜਿਹੜੀ ਆਹ ਲੁੱਟਮਾਰ ਸੀਗੀ ਇਹ live ਟੈਲੀਵਿਜ਼ਨਸ ਤੇ ਚੱਲ ਰਿਹਾ ਸੀਗਾ, ਜਿਹਦੇ ਵਿੱਚੋਂ ਕਲਪਰੇਟਸ ਪਛਾਣ ਦੇ ਵਿੱਚ ਕੋਈ ਮੁਸ਼ਕਲ ਆਉਣੀ ਨਹੀਂ ਸੀ ਚਾਹੀਦੀ। ਠੀਕ ਇਹ ਵੀ ਗੱਲ ਹੈਗੀ ਹੈ ਕਿ ਜਦੋਂ ਇਹਨੂੰ ਸਜ਼ਾ ਹੋਈ, ਇਹਨੇ ਆਪਣੇ ਵੱਲੋਂ ਉਹ ਸਜ਼ਾ ਨੂੰ ਹਾਈ ਕੋਰਟ ਵਿੱਚ ਚੈਲੰਜ ਕੀਤਾ ਹੈਗਾ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ। ਪਰ ਜਿਹੜੀ ਹਰਿਆਣਾ ਗਵਰਨਮੈਂਟ ਹੈਗੀ ਆ, ਉਹਨਾਂ ਨੇ ਇਹਦੀ ਸਜ਼ਾ ਨੂੰ ਹੋਰ ਵਾਧੂ ਦਿਵਾਉਣ ਦੇ ਲਈ ਕੋਈ ਆਪਣੇ ਵੱਲੋਂ ਐਪਲੀਕੇਸ਼ਨ ਨਹੀਂ ਦਿੱਤੀ ਹੈਗੀ। ਇਹ ਵੀ ਉਹਨਾਂ ਦੇ ਪੱਖਪਾਤ ਜਿਹੜਾ ਹੈਗਾ ਉਹਨਾਂ ਦੇ ਨਜ਼ਰ ਦੇ ਵਿੱਚ ਉਸ ਨੂੰ ਆਪਣੇ ਸਾਹਮਣੇ ਰੱਖਦਾ ਹੈਗਾ। ਤੇ ਇਸੇ ਤਰ੍ਹਾਂ ਬਾਕੀ SGPC ਨੇ ਵੀ ਆਪਣੇ ਵੱਲੋਂ ਜ਼ੋਰ ਲਾ ਕੇ ਦੇਖ ਲਿਆ, ਕੋਰਟਾਂ 'ਚ ਵੀ ਗਏ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਤੇ ਹੁਣ ਜਿਹੜਾ ਉਹਨਾਂ ਵੱਲੋਂ ਪ੍ਰਤੀਕਰਮ ਆਇਆ ਹੈਗਾ ਜਾਂ ਆਪ ਪਾਰਟੀ ਦੇ ਬੁਲਾਰੇ ਵੱਲੋਂ ਪ੍ਰਤੀਕਰਮ ਆਇਆ ਹੈਗਾ, ਉਹ ਇੱਕ ਰਵਾਇਤੀ ਜਾਂ ਤੁਸੀਂ ਕਹਿ ਲਓ ਕਿ ਇੱਕ ਬਿਆਨ ਹੈਗਾ ਜਿਹਦਾ ਕੋਈ ਬਹੁਤਾ ਮੀਨਿੰਗ ਨਹੀਂ ਹੈਗਾ ਤੇ ਨਾ ਹੀ ਇਹਨਾਂ ਦੀ ਸਟੇਟਮੈਂਟਸ ਨੂੰ ਕੋਈ ਜਿਹੜੀ ਹਰਿਆਣਾ ਗਵਰਨਮੈਂਟ ਹੈਗੀ ਆ ਉਹ ਤਵੱਜੋ ਹੀ ਦੇ ਰਹੀ ਹੈਗੀ ਆ। ਪਰ ਇਹ ਹੈਗਾ ਕਿ ਇੰਡੀਆ ਦੀ ਆਪਾਂ ਹੋਰ ਪੋਲਿਟਿਕਸ ਤੇ ਝਾਤ ਮਾਰੀਏ ਤਾਂ ਇਸ ਤਰ੍ਹਾਂ ਦੇ ਜਿਹੜੇ ਬਾਬੇ ਹੈਗੇ ਆ ਜਾਂ ਸੋ ਕਾਲਡ ਗੋਡਮੈਨ ਹੈਗੇ ਆ, ਉਹਨਾਂ ਵਿੱਚੋਂ ਇੱਕ ਆਪਾਂ ਆਸਾਰਾਮ ਵੀ ਦੇਖ ਰਹੇ ਆ, ਜਿਹਨੂੰ ਕਿ ਹੁਣ ਉਹਨੂੰ ਵੀ ਲਗਾਤਾਰ ਹੁਣ ਛੋਟ ਮਿਲ ਰਹੀ ਹੈਗੀ ਆ ਉਹਦੀ ਜੇਲ੍ਹ ਬੰਦੀ ਦੇ ਵਿੱਚੋਂ, ਤੇ ਹੁਣ ਵੀ ਉਹ 6 ਮਹੀਨਿਆਂ ਲਈ ਉਹਦੀ ਜਿਹੜੀ ਹੈਗੀ ਆ ਇਸ ਤਰ੍ਹਾਂ ਦੀ ਫਰਲੋ ਉਹ ਹੋਰ ਐਕਸਟੈਂਡ ਕੀਤੀ ਹੋਈ ਹੈਗੀ ਆ। ਤੇ ਜਦੋਂ ਉਹ ਬਾਹਰ ਆਇਆ ਤਾਂ ਉਹਦੀ ਰਿਸੈਪਸ਼ਨ ਲਈ ਵੀ ਹਜ਼ਾਰਾਂ ਹੀ ਉਹਦੇ ਸ਼ਰਧਾਲੂ ਇਕੱਠੇ ਹੋਏ ਸੀਗੇ। ਉਹਨੂੰ ਅਤਰ ਫੁਲੇਲਾਂ ਨਾਲ ਉਹਦੇ ਤੇ ਫੁੱਲ ਛਿੜਕ ਕੇ, ਫੁੱਲ ਸੁੱਟ ਕੇ ਉਹਦਾ ਮਤਲਬ ਕਿ ਆਓ ਭਗਤ ਕੀਤੀ ਗਈ ਹੈਗੀ ਆ, ਜਿਹੜੀ ਕਿ ਆਪਣੇ ਆਲੇ ਦੁਆਲੇ ਜੋ ਸੁਸਾਇਟੀ ਹੈਗੀ ਆ ਜਾਂ ਇਸ ਤਰ੍ਹਾਂ ਦੇ ਗਰੁੱਪ ਆਫ ਪੀਪਲ ਹੈਗੇ ਆ, ਉਹਨਾਂ ਦਾ ਕਿਸ ਤਰ੍ਹਾਂ ਹਿਊਮੈਨਿਟੀ ਪ੍ਰਤੀ ਵਰਤਾਰਾ ਹੈਗਾ, ਉਹ ਵੀ ਆਪਣੇ ਸਾਰਿਆਂ ਦੇ ਸਾਹਮਣੇ ਆਉਂਦਾ ਹੈਗਾ ਕਿ ਇੰਡੀਆ ਦੇ ਵਿੱਚ ਜਿਹੜਾ ਮਤਲਬ ਕਿ ਇਸ ਤਰ੍ਹਾਂ ਦਾ ਵਰਤਾਰਾ ਹੈਗਾ ਲੋਕਾਂ ਵੱਲੋਂ, ਉਹ ਆਪਾਂ ਗੁਜਰਾਤ 'ਚ ਵੀ ਦੇਖਿਆ ਸੀਗਾ ਜਦੋਂ ਬਿਲਕਿਸ ਬਾਨੋ ਦੇ ਕੇਸ ਵਿੱਚ, ਜਿਹੜਾ ਕਿ ਇੱਕ ਆਪਣੇ ਆਪ 'ਚ ਉਦਾਹਰਨ ਦਾ ਹੀਨੀਅਸ ਕ੍ਰਾਈਮ ਸੀਗਾ, ਜਦੋਂ 2002 ਦੇ ਵਿੱਚ ਗੁਜਰਾਤ ਦੇ ਵਿੱਚ ਵੱਡੇ ਪੱਧਰ ਤੇ ਇੱਕ ਨਸਲੀ ਹਿੰਸਾ ਹੋਈ ਸੀਗੀ ਤੇ ਉਹਦੇ ਵਿੱਚ ਉਸ ਕੇਸ, ਜਿਹੜਾ ਬਿਲਕਿਸ ਬਾਨੋ ਦਾ ਕੇਸ ਆ, ਉਸ ਕੇਸ, ਉਸ ਮਤਲਬ ਕਿ ਜਿਹੜੀ ਨਸਲਕੁਸ਼ੀ ਸੀਗੀ ਉਹਦੇ ਵਿੱਚ ਆਉਂਦਾ ਹੈਗਾ। ਉਹਦੇ ਵੀ ਜਦੋਂ ਜਿਹੜੇ ਜਿਨ੍ਹਾਂ ਨੇ ਕਨਵਿਕਟ ਹੋਏ ਸੀ ਬੰਦੇ, ਜਦੋਂ ਉਹਨਾਂ ਨੂੰ ਰਾਹਤ ਮਿਲੀ ਸੀ ਗੁਜਰਾਤ ਸਰਕਾਰ ਵੱਲੋਂ ਤੇ ਉਹਨਾਂ ਦੀ ਸਜ਼ਾ ਮਾਫ ਕਰ ਦਿੱਤੀ ਗਈ ਸੀਗੀ, ਤੇ ਉਹਨਾਂ ਦਾ ਵੀ ਕਿਸ ਮਤਲਬ ਕਿ ਵੱਡੇ ਪੱਧਰ ਤੇ ਈਵਨ ਕਿ ਪੋਲੀਟੀਸ਼ੀਅਨਸ ਵੱਲੋਂ, ਰੂਲਿੰਗ ਜਿਹੜੀ ਪਾਰਟੀ ਦੇ ਬੰਦਿਆਂ ਵੱਲੋਂ ਉਹਨਾਂ ਦਾ welcome ਕੀਤਾ ਗਿਆ ਸੀਗਾ ਤੇ ਉਹਨਾਂ ਨੂੰ ਇੱਕ ਚੰਗੇ ਤੇ ਇੱਕ ਮਤਲਬ ਕਿ ਵਧੀਆ ਨਾਗਰਿਕ ਵਜੋਂ ਦਰਸਾਇਆ ਗਿਆ ਸੀਗਾ, ਜਾਂ ਉਹਨਾਂ ਦੀ ਮਤਲਬ ਕਿ ਪ੍ਰਤੀ, ਉਹਨਾਂ ਦੀ ਪਰਸਨੈਲਿਟੀ ਪ੍ਰਤੀ ਇਹ ਡੈਫੀਨੇਸ਼ਨ ਦਿੱਤੀ ਗਈ ਸੀਗੀ। ਉਹ ਤਾਂ ਫਿਰ ਜਦੋਂ ਰੌਲਾ ਪੈ ਗਿਆ ਸਿਵਲ ਸੁਸਾਇਟੀ ਦੇ ਵਿੱਚ, ਉਸ ਕਰਕੇ ਸੁਪਰੀਮ ਕੋਰਟ ਨੂੰ ਦਖਲ ਦੇਣਾ ਪਿਆ ਤੇ ਉਹਨਾਂ ਦੀ ਸਜ਼ਾ ਜਿਹੜੀ ਸੀਗੀ ਉਹ ਮੁੜ ਬਹਾਲ ਕੀਤੀ ਤੇ ਉਹਨਾਂ ਨੂੰ ਦੁਬਾਰਾ ਜੇਲ੍ਹ ਜਾਣਾ ਪਿਆ ਸੀਗਾ, ਜਿਹਦਾ ਕਿ ਕਾਫੀ ਵੱਡੇ ਕੁਆਟਰਸ ਦੇ ਵਿੱਚ ਲੋਕਾਂ ਦੇ ਉਹਨਾਂ ਨੇ ਉਸ ਨੂੰ ਬਹੁਤ ਇੱਕ ਸੈਡ ਇਨਸੀਡੈਂਟ ਦੱਸਿਆ ਸੀਗਾ ਕਿ ਇਹਨਾਂ ਲੋਕਾਂ ਨੇ ਹੁਣ 10-10 ਸਾਲ ਸਜ਼ਾ ਭੁਗਤ ਲਈ ਹੈਗੀ ਆ, ਇਹਨਾਂ ਨੂੰ ਦੁਬਾਰਾ ਜੇਲ੍ਹ 'ਚ ਭੇਜਣਾ ਨਹੀਂ ਸੀ ਚਾਹੀਦਾ, ਕਿਉਂਕਿ ਇਹ ਬਹੁਤ ਮਤਲਬ ਕਿ ਡਿਸਿਪਲਨਡ ਹਿੰਦੂ ਹੈਗੇ ਆ ਤੇ ਇਸ ਇੱਕ ਬ੍ਰਾਹਮਣ ਕਾਸਟ ਦੇ ਹੈਗੇ ਆ, ਇਸ ਲਈ ਇਸ ਤਰ੍ਹਾਂ ਦੇ ਬੰਦੇ ਨੂੰ ਦੁਬਾਰਾ ਜੇਲ੍ਹ 'ਚ ਭੇਜਣਾ ਜਾਂ ਹੋਰ ਸਜ਼ਾ ਕਟਾਉਣੀ ਉਹ ਇਹਨਾਂ ਦੀ ਸੁਸਾਇਟੀ ਦੇ ਨੋਰਮਸ ਦੇ ਅਗੇਂਸਟ ਹੈਗਾ। ਮੈਂ ਇਹ ਕੇਸਾਂ ਦਾ ਤਾਂ ਜ਼ਿਕਰ ਕੀਤਾ ਤਾਂ ਕਿ ਆਪਣੇ ਸਾਹਮਣੇ ਇੱਕ ਤਸਵੀਰ ਆ ਸਕੇ ਕਿ ਕਿਸ ਤਰ੍ਹਾਂ ਦੀ ਸੁਸਾਇਟੀ ਅੱਜ ਕੱਲ੍ਹ ਇੰਡੀਆ ਦੇ ਵਿੱਚ ਪਲਪ ਰਹੀ ਹੈਗੀ ਆ ਤੇ ਉਹਨੂੰ ਕਿਸ ਤਰ੍ਹਾਂ ਜਿਹੜੀ ਇੰਡੀਆ ਦੀ ਮਤਲਬ ਕਿ ਪੋਲਿਟਿਕਸ ਹੈਗੀ ਆ, ਚਾਹੇ ਉਹ ਰੂਲਿੰਗ ਸਰਕਾਰਾਂ ਦੀ ਹੈਗੀ ਆ, ਚਾਹੇ ਆਮ ਪੋਲਿਟਿਕਸ ਹੈਗੀ ਆ, ਉਹ ਇਸ ਤਰ੍ਹਾਂ ਦੇ ਵਰਤਾਰਿਆਂ ਨੂੰ ਕਿੰਨਾ ਮਤਲਬ ਕਿ ਇਨਕਰੇਜ ਕਰਦੇ ਹੈਗੇ ਆ। ਇਹੀ ਆਪਾਂ ਸਿਲਸਿਲਾ ਜਿਹੜੇ ਮੌਬ ਲਿੰਚਿੰਗ ਵਿੱਚ ਇਨਵੋਲਵਡ ਸੀਗੇ ਕਲਪ੍ਰਿਟਸ, ਉਹਨਾਂ ਨੂੰ ਵੀ ਜਦੋਂ ਰਾਹਤ ਦਵਾਈ ਸਰਕਾਰਾਂ ਨੇ, ਤਾਂ ਉਹਨਾਂ ਦਾ ਵੀ ਇਸੇ ਤਰ੍ਹਾਂ ਗਲਾਂ 'ਚ ਹਾਰ ਪਾ ਕੇ welcome ਕੀਤਾ ਗਿਆ ਸੀਗਾ, ਜਿਹਦੇ ਵਿੱਚ ਮਤਲਬ ਇੱਕ ਦੋ ਇਨਸੀਡੈਂਟਸ ਦੇ ਵਿੱਚ ਈਵਨ ਕਿ ਜਿਹੜੇ ਉਸ ਟਾਈਮ ਤੇ ਯੂਨੀਅਨ ਮਿਨਿਸਟਰ ਸੀਗੇ ਤੇ ਪ੍ਰਾਈਮ ਮਿਨਿਸਟਰ ਨਰੇਂਦਰ ਮੋਦੀ ਦੀ ਗਵਰਨਮੈਂਟ ਦੇ ਵਿੱਚ ਸੀਗੇ, ਉਹ ਜਾ ਕੇ ਆਪਣੇ ਵੱਲੋਂ ਉਹਨਾਂ ਦਾ ਪਬਲਿਕਲੀ welcome ਕਰ ਰਹੇ ਸੀਗੇ।